ਚੰਨੀ ਨੇ ਕੀਤੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਚੂੜੀ ਟਾਇਟ। ਚੰਨੀ ਨੇ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਤੇ ਕੇਜਰੀਵਾਲ ਦੀ ਚੂੜੀ ਕੱਸੀ ਹੈ, ਕਿਵੇਂ ਪੁੱਠੇ ਪੈਰੀਂ ਦੋਵਾਂ ਨੂੰ ਮੁੜਨਾ ਪਿਆ, ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕਿਵੇਂ ਕੂਹਣੀ ਮੋੜ ਲੈਂਦਿਆਂ ਯੂ ਟਰਨ ਲੈਣਾ ਪਿਆ, ਇਹ ਵੀ ਤੁਹਾਨੂੰ ਦੱਸਦੇ ਹਾਂ। ਨਾਲ ਹੀ ਨਾਲ ਪੰਜਾਬ ਸਰਕਾਰ ਨੇ ਇੱਕ ਵੱਡਾ ਯੂ ਟਰਨ ਲਿਆ, ਜਿਹੜਾ ਕਿ ਇਸੇ ਗੱਲ ਦੇ ਨਾਲ ਜੁੜਿਆ ਹੋਇਆ ਹੈ। ਸਾਰੀ ਕਹਾਣੀ ਕੀ ਹੈ, ਕਿਉਂ ਪੰਜਾਬ ਸਰਕਾਰ ਨੂੰ ਬੈਕ ਗੇਅਰ ਪਾਉਣਾ ਪਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਵੇਲੇ ਸਿਰ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਅੱਪੜਦੇ ਰਹਿਣ। ਗੱਲ ਇਹ ਹੈ ਕਿ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਇੱਕ ਅਹਿਮ ਸਿਆਸੀ ਪੈਂਤੜਾ ਖੇਡਦੇ ਹੋਏ ਨਜ਼ਰ ਆਏ। ਆਮ ਆਦਮੀ ਪਾਰਟੀ ਇੱਕ ਪਾਸੇ ਲੈਂਡ ਪੂਲਿੰਗ ਦੇ ਮਾਮਲੇ ਵਿੱਚ ਕਿਸਾਨਾਂ ਦਾ ਰੋਹ ਦਾ ਸਾਹਮਣਾ ਕਰ ਰਹੀ ਸੀ, ਵਿਰੋਧੀ ਪਾਰਟੀਆਂ ਦੇ ਰੋਹ ਦਾ ਸਾਹਮਣਾ ਕਰ ਰਹੀ ਸੀ ਤੇ ਕਿਸਾਨ ਜਥੇਬੰਦੀਆਂ ਦੀ ਘੇਰਾਬੰਦੀ ਤੋਂ ਘਬਰਾਈ ਹੋਈ ਨਜ਼ਰ ਆਉਂਦੀ ਸੀ। ਬੇਸ਼ੱਕ ਮੁੱਖ ਮੰਤਰੀ ਆਪਣੇ ਚੁਟਕਲਿਆਂ ਤੇ ਵਿਅੰਗਾਂ ਦੇ ਨਾਲ ਇਸ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰਦੇ ਹੋਣ, ਪਰ ਚਿਹਰਾ ਸਾਫ਼ ਦੱਸਦਾ ਹੈ ਕਿ ਕੋਈ ਨਾ ਕੋਈ ਗੱਲ ਤਾਂ ਸੀ। ਪਰ ਇਸੇ ਵਿਚਕਾਰ ਚਰਨਜੀਤ ਸਿੰਘ ਚੰਨੀ ਦੀ ਐਂਟਰੀ ਹੁੰਦੀ ਹੈ। ਚਰਨਜੀਤ ਸਿੰਘ ਚੰਨੀ ਦੀ ਐਂਟਰੀ ਨੇ ਭਗਵੰਤ ਮਾਨ, ਕੇਜਰੀਵਾਲ ਦੋਵਾਂ ਨੂੰ ਹੱਥਾਂ ਪੈਰਾਂ ਦੀ ਪਾਤੀ। ਚੰਨੀ ਨੇ ਕੁਝ ਇਸ ਤਰ੍ਹਾਂ ਨਾਲ ਚੂੜੀ ਟਾਈਟ ਕਰਨ ਦੀ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਨੂੰ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਵਾਪਸ ਲੈਣ ਦਾ ਡੀ ਨੋਟੀਫਿਕੇਸ਼ਨ ਕਰਨਾ ਪਿਆ। ਦਰਅਸਲ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੋਕ ਸਭਾ ਮੈਂਬਰ ਨੇ, ਇਸੇ ਹੈਸੀਅਤ 'ਚ ਉਹ ਸਦਨ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਖੇਤੀਬਾੜੀ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ, ਉਹਦੇ ਚੇਅਰਮੈਨ ਵੀ ਨੇ। ਤੇ ਚੰਨੀ ਹੋਰਾਂ ਨੇ ਚਿੱਠੀ ਲਿਖੀ ਭਗਵੰਤ ਮਾਨ ਹੋਰਾਂ ਨੂੰ, ਸਰਕਾਰ ਨੂੰ ਲਿਖੀ ਜਾਣੀ ਕਿ ਜਿਸ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਢਿਬਰੀ ਕੱਸਣ ਦੀ ਗੱਲ ਕੀਤੀ ਗਈ। ਉਹਨਾਂ ਨੇ ਪੁੱਛਿਆ ਕਿ ਤੁਸੀਂ ਸਮਾਜਿਕ ਸਰੋਕਾਰ ਜਿਹੜੀ ਹੈ ਸੋਸ਼ਲ ਅਸੈਸਮੈਂਟ, ਉਹਦਾ ਕੋਈ ਅਧਿਐਨ ਕੀਤਾ ਇਸ ਪਾਲਿਸੀ ਨੂੰ ਲਿਆਉਣ ਦੇ ਨਾਲ, ਜਾਂ ਜਿਹੜੇ ਹੋਰ ਖਦਸ਼ੇ ਨੇ ਉਹਨਾਂ ਨੂੰ ਲੈ ਕੇ ਚੰਨੀ ਹੋਰਾਂ ਨੇ ਪੁੱਛਿਆ। ਪੰਜਾਬ ਸਰਕਾਰ ਦੇ ਅਫਸਰ ਹੱਥਾਂ ਪੈਰਾਂ ਦੀ ਪੈ ਗਈ। ਫਿਰ ਪੰਜਾਬ ਸਰਕਾਰ ਦੇ ਅਫਸਰਾਂ ਨੇ ਨੂੰ ਫਿਰ ਪੁੱਛਿਆ ਗਿਆ। ਫਿਰ ਪੰਜਾਬ ਸਰਕਾਰ ਦੇ ਅਫਸਰ ਤੇ ਸਰਕਾਰ ਨੇ ਤਿੰਨ ਚਾਰ ਲਾਈਨਾਂ ਦੀ ਇੱਕ ਗੱਲ ਲਿਖ ਕੇ ਭੇਜਤੀ ਕਿ ਅਸੀਂ ਤਾਂ ਜਿਹੜਾ ਹੈ ਉਹ ਪਾਲਿਸੀ ਵਾਪਸ ਲੈ ਲਈ ਹੈ। ਖਬਰ ਜੋ ਕੱਲ੍ਹ ਦੀ ਗਰਦਿਸ਼ ਕਰ ਰਹੀ ਸੀ ਕਿ ਅੱਜ ਯਾਨੀ ਕਿ ਚੌਦਾਂ ਅਗਸਤ ਨੂੰ ਇਹ ਪਾਲਿਸੀ ਵਾਪਸ ਲਈ ਜਾ ਸਕਦੀ ਹੈ, ਇਹਨੂੰ ਡੀਨੋਟੀਫਾਈ ਕੀਤਾ ਜਾ ਸਕਦਾ। ਉਸ ਦੇ ਵਿੱਚ ਵੀ ਇਹ ਲਿਖ ਕੇ ਭੇਜਿਆ ਕਿ ਅਸੀਂ ਜਿਹੜੀ ਪਾਲਿਸੀ ਵਾਪਸ ਲੈ ਲਈ ਹੈ। ਉਧਰੋਂ ਜਵਾਬ ਆਇਆ ਚੰਨੀ ਹੋਰਾਂ ਵਾਲੇ ਪਾਸਿਓਂ ਕਿ ਤੁਸੀਂ ਬੇਸ਼ੱਕ ਵਾਪਸ ਲੈ ਲਈ ਹੈ, ਪਰ ਇਹਦਾ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ, ਇਹਨੂੰ ਡੀਨੋਟੀਫਾਈ ਕਰੋ ਤਾਂ ਤਾਂ ਗੱਲ ਬਣੇ। ਇਸ ਪ੍ਰਕਾਰ ਦਬਾਅ ਵੱਧ ਗਿਆ। ਪਹਿਲਾਂ ਟਾਲ ਮਟੋਲ ਦੀ ਕੋਸ਼ਿਸ਼ ਪੂਰੀ ਕੀਤੀ ਗਈ, ਪਰ ਚੰਨੀ ਕਹਿੰਦੇ ਨਾ, ਟਾਲ ਮਟੋਲ ਨਹੀਂ ਚੱਲਣਾ, ਗੱਲ ਸਿੱਧੀ ਤੇ ਕਲੀਅਰ ਕੱਟ ਕਰੋ। ਫਿਰ ਫਸੇ ਹੋਏ ਹੁਣ ਕੀ ਕਰਦੇ, ਚੌਦਾਂ ਅਗਸਤ ਜਿਹੜਾ ਵੀਹ ਸੌ ਪੱਚੀ ਯਾਨੀ ਕਿ ਅੱਜ ਦੇ ਦਿਹਾੜੇ ਆਖਰਕਾਰ ਸਰਕਾਰ ਨੂੰ ਆਪਣੀ ਨੋਟੀਫਿਕੇਸ਼ਨ ਕੀਤੀ ਹੋਈ ਪਾਲਿਸੀ, ਜਿਹੜੀ ਕਿ ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਸੀ, ਉਹਨੂੰ ਡੀਨੋਟੀਫਾਈ ਕਰਨਾ ਪੈ ਗਿਆ। ਇਹ ਫੈਸਲਾ ਪੰਜਾਬ ਕੈਬਨਿਟ ਨੇ ਲਿਆ ਹੈ। ਚੰਨੀ ਦੀ ਇਹਦੇ 'ਚ ਭੂਮਿਕਾ ਜਿਹੜੀ ਆ ਉਹ ਬਹੁਤ ਅਹਿਮ ਹੋ ਜਾਂਦੀ ਹੈ। ਬੇਸ਼ੱਕ ਪੰਜਾਬ ਦੇ ਕਿਸਾਨ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਇਸ ਮਾਮਲੇ ਨੂੰ ਉਜਾਗਰ ਕਰਨ, ਇਸ ਮਾਮਲੇ ਦੇ ਨਫੇ ਨੁਕਸਾਨ ਕਰਾਉਣ, ਇਸ ਇਹਦੇ ਨਾਲ ਹੋਣ ਵਾਲੇ ਪ੍ਰਭਾਵਾਂ ਨੂੰ ਦੱਸਣ ਤੇ ਯੋਜਨਾਬੱਧ ਤਰੀਕੇ ਨਾਲ ਸੰਘਰਸ਼ ਕਰਨ ਦਾ ਨਤੀਜਾ ਹੈ ਕਿ ਸਰਕਾਰ ਨੂੰ ਕਿਸਾਨਾਂ ਦੇ ਰੋਹ ਅੱਗੇ ਝੁਕਣਾ ਪਿਆ, ਯਾਨੀ ਕਿ ਸਪੀਡ ਚੈੱਕ ਕਰਾਉਣ ਤੋਂ ਬਚ ਗਏ ਆਮ ਆਦਮੀ ਪਾਰਟੀ ਵਾਲੇ। ਇਸ ਤੋਂ ਬਚਣ ਦੇ ਲਈ ਇਹ ਸਾਰੀ ਪਾਲਿਸੀ ਜਿਹੜੀ ਆ ਵਾਪਸ ਲੈਣੀ ਪਈ। ਸਰ ਲੋਕਾਂ ਦਾ ਬਹੁਤ ਜ਼ਿਆਦਾ ਦਬਾਅ, ਵਿਰੋਧੀ ਪਾਰਟੀਆਂ ਦੀ, ਸਾਰੀਆਂ ਵਿਰੋਧੀ ਪਾਰਟੀਆਂ, ਮੈਂ ਕਿਸੇ ਦਾ ਨਾਂ ਨਾ ਲੈਂਦੇ ਲੈਂਦਿਆਂ ਚੱਲਦਾ ਕਿ ਉਹਨਾਂ ਦੀ ਭੂਮਿਕਾ ਆਪਣੀ ਥਾਂ ਤੇ ਹੈ, ਲੋਕਾਂ ਦੀ ਰੋਹ ਜਿਹੜਾ ਆਪਣੇ ਥਾਂ ਤੇ, ਆਮ ਆਦਮੀ ਪਾਰਟੀ ਦੇ ਅੰਦਰ ਵਰਕਰਾਂ ਦੀ ਅਹਿਮ ਭੂਮਿਕਾ ਹੈ ਤੇ ਭਗਵੰਤ ਮਾਨ ਦੀ ਸਿਆਸੀ ਤਿਕੜਮ ਦੀ ਆਪਣੀ ਭੂਮਿਕਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲੈਂਡ ਪੂਲਿੰਗ ਨੂੰ ਵਾਪਸ ਕਰਾਉਣ 'ਚ ਕਾਮਯਾਬ ਹੋਈਆਂ। ਆਖਿਰਕਾਰ ਅੱਜ ਸਰਕਾਰ ਨੂੰ ਡੀਨੋਟੀਫਿਕੇਸ਼ਨ ਕਰਨੀ ਹੀ ਪੈ ਗਈ। ਪੰਜਾਬ ਖਬਰ ਅਨੁਸਾਰ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਹੋਇਆਂ ਲੈਂਡ ਪੂਲਿੰਗ ਪਾਲਿਸੀ ਵੀਹ ਸੌ ਪੱਚੀ ਨੂੰ ਡੀਨੋਟੀਫਾਈ ਕਰ ਦਿੱਤਾ ਹੈ। ਜਾਣਕਾਰੀ ਦੇ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਕੈਬਨਿਟ ਦੀ ਮੀਟਿੰਗ 'ਚ ਇਹ ਫੈਸਲਾ ਲਿਆ ਗਿਆ ਹੈ। ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਹਿੱਤ ਦਾ ਵੱਡਾ ਫੈਸਲਾ ਲੈਣ ਦੀ ਗੱਲ ਕਹੀ ਗਈ ਹੈ। ਪੰਜਾਬ ਸਰਕਾਰ ਨੇ ਕਿਸਾਨਾਂ ਦੀ ਮੰਗ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਰਸਮੀ ਤੌਰ ਤੇ ਵਾਪਸ ਲੈ ਲਿਆ ਅਤੇ ਪੰਜਾਬ ਕੈਬਨਿਟ ਦੌਰਾਨ ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰ ਦਿੱਤਾ ਹੈ। ਇਸ ਤਰ੍ਹਾਂ ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਅਧਿਕਾਰਤ ਤੌਰ ਤੇ ਰੱਦ ਕਰ ਦਿੱਤਾ ਗਿਆ ਹੈ। ਵਰਣਨਯੋਗ ਹੈ ਕਿ ਪੰਜਾਬ ਸਰਕਾਰ ਨੇ ਇਸ ਨੀਤੀ ਨੂੰ ਰੱਦ ਕਰਨ ਦਾ ਐਲਾਨ ਬੀਤੇ ਦਿਨੀ ਕਰ ਦਿੱਤਾ ਸੀ। ਇਹ ਵੀ ਦੱਸ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਦਾ ਕਿਸਾਨਾਂ ਵੱਲੋਂ ਤਿੱਖਾ ਤੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕਿਸਾਨਾਂ ਦੀ ਮੰਗ ਤੇ ਕਿਸਾਨਾਂ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਲਈ ਪੰਜਾਬ ਸਰਕਾਰ ਨੂੰ ਮਜਬੂਰ ਕਰ ਦਿੱਤਾ। ਸਰਕਾਰ ਮਜਬੂਰ ਹੋਈ ਹੈ, ਸਰਕਾਰ ਨੂੰ ਮਜਬੂਰਨ ਇਹ ਕਦਮ ਚੁੱਕਣਾ ਪਿਆ। ਇਸ ਤੋਂ ਪਹਿਲਾਂ ਚਾਹੇ ਭਗਵੰਤ ਮਾਨ ਹੋਣ, ਚਾਹੇ ਅਮਨ ਅਰੋੜਾ ਹੋਣ, ਈਵਨ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਕੇਜਰੀਵਾਲ ਹੋਣ, ਉਹਨਾਂ ਦੇ ਵੱਲੋਂ ਇਸ ਪਾਲਿਸੀ ਨੂੰ ਲੈ ਕੇ ਬੜੇ ਸੋਹਲੇ ਗਾਏ ਗਏ ਜੀ, ਅਕਾਲੀ ਵੀ ਲਿਆਏ ਤਾਂ ਅਕਾਲੀ ਸੀ, ਇਸ ਤਾਂ ਅਮੈਂਡਮੈਂਟ ਕੀਤੀ ਹੈ ਉਹਦੇ 'ਚ। ਪਰ ਸਵਾਲ ਲੋਕਾਂ ਦੇ ਜਿਉਂ ਦੇ ਤਿਉਂ ਖੜੇ ਨੇ, ਜਿਹਦੇ ਨਾਲ ਮਾਡਰਨ ਅਰਬਨਾਈਜੇਸ਼ਨ ਹੋਊਗਾ, ਯਾਨੀ ਕਿ ਕਹਿ ਲਈਏ ਕਿ ਆਧੁਨਿਕ ਜਿਹੜਾ ਹੈ ਉਹ ਵਿਕਾਸ, ਸ਼ਹਿਰੀ ਵਿਕਾਸ ਹੋਊਗਾ, ਫਲਾਨਾ ਹੋਊਗਾ ਜੀ, ਇੰਨੇ ਗਜ਼ ਦਾ ਪਲਾਟ ਦੇ ਦਾਂਗੇ, ਇੰਨੇ ਗਜ਼ ਦੀ ਦੁਕਾਨ ਦੇ ਦਾਂਗੇ, ਇੰਨੇ ਗਜ਼ ਦਾ ਫਲਾਨਾ ਕਰ ਦਾਂਗੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਸਾਫ਼ ਸੀ ਕਿ ਇਹ ਨੀਤੀ ਦੇ ਵਿੱਚ ਜੋ ਗੱਲਾਂ, ਜੋ ਮਸਕੇ ਸਰਕਾਰ ਲੋਕਾਂ ਨੂੰ ਲਾ ਰਹੀ ਸੀ, ਉਹਨਾਂ ਦੇ ਵਿੱਚ ਸੱਚਾਈ ਕੋਹਾਂ ਦੂਰ ਸੀ। ਫੇਰ ਸਰਕਾਰ ਇਹ ਕਿਉਂ ਕਰ ਰਹੀ ਸੀ, ਇਹ ਵੀ ਤੁਹਾਨੂੰ ਪਤਾ ਹੈ। ਪਰ ਆਪਣੀ ਆਪਣੀ ਭੂਮਿਕਾ। ਪੰਜਾਬ ਦੇ ਅੰਦਰ ਇਸ ਨੂੰ ਲੈ ਕੇ ਸਿਆਸਤ ਜਿੱਥੇ ਸੜਕ ਤੇ ਚੱਲ ਰਹੀ ਸੀ, ਉੱਥੇ ਡਰਾਇੰਗ ਰੂਮਾਂ 'ਚ ਵੀ ਚੱਲ ਰਹੀ ਸੀ।
ਚਾਹੇ ਚੰਨੀ ਹੋਣ, ਚਾਹੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਅੰਦਰਲੀ ਕਲ੍ਹਾ ਦੇ ਵਿੱਚੋਂ ਨਿਕਲੀ ਹੋਈ ਗੱਲ ਹੋਵੇ, ਜਿਹਦੇ ਕਰਕੇ ਆਮ ਆਦਮੀ ਪਾਰਟੀ ਦੇ ਅੰਦਰ ਖਿਲਾਰਾ ਪੈ ਸਕਦਾ ਸੀ, ਭਗਵੰਤ ਮਾਨ ਦੇ ਵੱਲੋਂ ਆਪਣੇ ਕਰੀਬੀਆਂ ਨੂੰ ਇਸ਼ਾਰੇ ਕੀਤੇ ਜਾਣ ਦੀਆਂ ਚਰਚਾਵਾਂ ਹੋਣ, ਇਹਨਾਂ ਸਾਰੇ ਕਾਸੇ ਦੇ ਵਿੱਚ ਆਖਿਰਕਾਰ ਹੁਣ ਸਰਕਾਰ ਨੂੰ ਨੋਟੀਫਿਕੇਸ਼ਨ ਵਾਪਸ ਕਰਦਿਆਂ ਹੋਇਆਂ ਇਸ ਪਾਲਿਸੀ ਨੂੰ ਡੀ ਨੋਟੀਫਾਈ ਕਰਨਾ ਪਿਆ ਹੈ।